ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭਰਾਵਾਂ ਨੂੰ, ਹੋਰ ਸਭ ਠੀਕ ਠਾਕ ਜੀ? ਵਧੀਆ ਜੀ। ਲਓ ਜੀ, ਅੱਜ ਆਪਾਂ ਦੱਸਦੇ ਹਾਂ ਤੁਹਾਨੂੰ, ਲੋਕ ਆਪਣੇ ਵੀਰ ਭਰਾ ਪੁੱਛਦੇ ਨੇ ਕਈ ਵੀ ਗਰਦਨ ਘੁਮਾਉਣ ਤੋਂ, ਸੋਕੇ ਤੋਂ, ਹਰੇਕ ਚੀਜ਼ ਤੋਂ ਆਪਾਂ ਦੱਸਦੇ ਹਾਂ ਵੀ ਜਿਹੜੇ ਆਪਾਂ ਮੇਨ ਦਵਾਈਆਂ ਵਰਤਦੇ ਹਾਂ। ਤੇ ਉਹ ਤੋਂ ਪਹਿਲਾਂ ਆਪਾਂ ਦੋ ਕਬੂਤਰਾਂ ਦਾ ਉੱਲਾ ਲਾ ਦਈਏ ਬਾਈ, ਇਹਨਾਂ ਨੂੰ ਪਾਣੀ ਦੇ ਕੇ ਫਿਰ ਤੁਹਾਨੂੰ ਲਾਉਣ ਦਾ ਤਰੀਕਾ, ਕਿੰਨੀ ਮਾਤਰਾ ਚ ਲਾਉਣਾ, ਸਾਰਾ ਕੁਝ ਦਿਖਾਵਾਂਗੇ। ਪਹਿਲਾਂ ਦੋ ਕਬੂਤਰਾਂ ਨੂੰ ਪਾਣੀ ਦੇ ਕੇ ਛੱਡ ਦਈਏ ਆਪਾਂ। ਲਓ ਜੀ, ਇੱਕ ਛੱਡਤਾ, ਇੱਕ ਰਹਿ ਗਿਆ ਹੋਰ, ਤੇ ਉਹ ਤੋਂ ਬਾਅਦ ਦਿਖਾਉਣੇ ਆਪਾਂ ਤੁਹਾਨੂੰ।
ਹਾਂਜੀ।
ਹਾਂਜੀ, ਲੋ ਮੇਰੇ ਭਰਾ, ਸਾਰੇ ਧਿਆਨ ਨਾਲ ਸੁਣਿਓ ਜੀ। ਆਹ ਹੈਗਾ ਬੈਰੀਵਨ ਦਾ ਇੰਜੈਕਸ਼ਨ, ਠੀਕ ਹੈ ਜੀ।
ਇੱਧਰ ਨੂੰ।
ਬੈਰੀਵਨ ਥੋੜਾ ਦੂਰ ਰੱਖਿਆ ਕਰ, ਇੰਨਾ ਨਾ ਉਹ ਕਰਿਆ ਕਰ, ਸਾਫ਼ ਨਹੀਂ ਆਉਂਦਾ। ਇਹ ਹੈਗਾ ਜੀ ਬੈਰੀਵਨ ਦਾ ਇੰਜੈਕਸ਼ਨ ਤੇ ਆਹ ਹੈਗਾ ਜੀ ਮਿਕਾਸਿਨ ਇੰਜੈਕਸ਼ਨ, ਠੀਕ ਹੈ। ਮੇਰੇ ਭਰਾ ਪੁੱਛਦੇ ਸੀਗੇ ਵੀ ਗਰਦਨ ਘੁਮਾਉਣ ਤੋਂ, ਵੀਰੇ ਪੱਕੀ ਹੋਈ ਆ ਬਿਮਾਰੀ ਚਾਹੇ ਨਹੀਂ, ਚਾਹੇ ਕਬੂਤਰ ਸੁੱਕਦਾ ਚਾਹੇ ਕੁਛ ਵੀ ਆ, ਇਹ ਮੀਕਾਸਿਨ ਇਨਫੈਕਸ਼ਨ ਤੋਂ ਹੁੰਦਾ, ਠੀਕ ਹੈ ਜੀ। ਇਹ ਸੌ ਐਮ ਜੀ 'ਚ ਵੀ ਆਉਂਦਾ, ਢਾਈ ਸੌ ਐਮ ਜੀ 'ਚ ਵੀ ਆਉਂਦਾ, ਪੰਜ ਸੌ 'ਚ ਵੀ ਆਉਂਦਾ। ਆਪਾਂ ਨੂੰ ਇੱਥੇ ਸੌ ਮਿਲਿਆ ਨਹੀਂ ਸੀ, ਢਾਈ ਸੌ ਮਿਲਿਆ ਸੀ, ਢਾਈ ਸੌ ਲੈ ਲਿਆ ਆਪਾਂ। ਤੇ ਬੈਰੀਵਨ ਇਹ ਆਉਂਦਾ ਜੀ ਸੇਮ ਦਸ ਐਮ ਐਲ ਦੀ ਸ਼ੇਪ 'ਚ ਮਿਲ ਜਾਂਦਾ ਇਹ ਐਡਾ ਕੁ, ਇਹ ਤੁਸੀਂ ਲੈ ਕੇ ਰੱਖ ਸਕਦੇ ਹੋ। ਇਹ ਹੁੰਦਾ ਤਾਕਤ ਵਾਸਤੇ ਭਰਾਵੋ, ਜਿੱਦਾਂ ਕਬੂਤਰ ਅਟੈਕ 'ਚ ਆਉਂਦਾ, ਕਮਜ਼ੋਰੀ ਪੈਂਦੀ ਉਹਨੂੰ, ਉਹ ਤੋਂ ਵੱਧ ਬਿਮਾਰੀਆਂ ਵੱਧਦੀਆਂ ਨੇ, ਤੇ ਇਹ ਉੱਥੇ ਹੀ ਰੋਕ ਦਿੰਦਾ ਕਮਜ਼ੋਰੀ ਨੂੰ, ਬਿਮਾਰੀਆਂ ਰੋਕ ਦਿੰਦਾ। ਆਪਣੇ ਕੋਲ ਛੋਟਾ ਜਿਹਾ ਬੱਚਾ ਦਸ ਕੁ ਦਿਨਾਂ ਦਾ ਗਰਦਨ ਲੱਗ ਗਿਆ ਸੀ ਬਾਈ ਟੇਢੀ ਕਰਨ, ਦੋ ਦਿਨ ਲਗਾਇਆ ਬੈਰੀਵਨ ਦਾ, ਇੱਕ ਦਿਨ ਮਾੜਾ ਜਿਹਾ ਮੀਕਾਸਿਨ ਦਾ, ਤੇ ਤੀਜੇ ਦਿਨ ਗਰਦਨ ਉਹ ਸਿੱਧੀ ਰੱਖ ਕੇ ਬੈਠਣ ਲੱਗ ਗਿਆ ਸੀ। ਤੇ ਹੁਣ ਉੱਧਰਲੇ ਖੁੱਡੇ ਛੱਡਤਾ ਆਪਾਂ, ਪੂਰਾ ਪ੍ਰੋਪਰ ਪਲ ਗਿਆ, ਐਨ ਸਹੀ ਆ, ਜਮਾ ਵੀ ਨਹੀਂ ਲੱਗਦਾ ਵੀ ਉਹ ਗਰਦਨ 'ਚ ਆਇਆ ਸੀਗਾ। ਬਟ ਉਦੋਂ ਮੈਂ ਵੀਡੀਓ ਬਣਾਉਣੀ ਭੁੱਲ ਗਿਆ, ਨਹੀਂ ਤੁਹਾਨੂੰ ਵੀਡੀਓ ਬਣਾਈ ਹੁੰਦੀ ਉਹ ਪਾਉਂਦਾ।
ਤੇ ਲਓ ਜੀ, ਆਹ ਸ਼ੂਗਰ ਵਾਲੀ ਸਿਰਿੰਜ ਆ, ਜ਼ੀਰੋ ਪੁਆਇੰਟ ਪੰਜ ਆਪਾਂ ਇੱਥੇ ਤੱਕ ਕਹਿੰਦੇ ਜੀ ਇਹਨੂੰ, ਠੀਕ ਹੈ ਜੀ। ਆਹ ਪੰਜ ਦਾ ਦਿੱਤਾ ਹੋਇਆ, ਇਹ ਬੈਰੀ ਬੰਦ ਆ, ਜ਼ੀਰੋ ਪੁਆਇੰਟ ਪੰਜ ਲਾਉਣਾ ਜੀ ਆਪਾਂ ਨੇ ਕਬੂਤਰ ਦੇ। ਉਹ ਵੀ ਦਿਖਾ ਦਿੰਦੇ ਜੀ ਕਿਹੜੀ ਜਗ੍ਹਾ, ਕਿਹੜੇ ਹਿੱਸੇ 'ਚ। ਇਹ ਤਾਕਤ ਦਾ ਹੀ ਆ, ਚਲੋ ਲਗਾ ਕੇ ਹੀ ਦਿਖਾ ਦਿੰਦੇ ਹਾਂ ਤੁਹਾਨੂੰ, ਇਹਦਾ ਕੋਈ ਸਾਈਡ ਇਫੈਕਟ ਤਾਂ ਹੈ ਨਹੀਂਗਾ, ਠੀਕ ਹੈ ਜੀ। ਹੈਗਾ ਤਾਂ ਤਾਕਤ ਦਾ ਹੀ ਆ ਇੰਜੈਕਸ਼ਨ। ਲਓ ਜੀ, ਇਹ ਆਪਾਂ ਨੇ ਭਰ ਲਿਆ, ਜ਼ੀਰੋ ਪੁਆਇੰਟ ਪੰਜ ਹੋ ਗਿਆ ਇਹ, ਠੀਕ ਹੈ ਮੇਰੇ ਭਰਾ, ਧਿਆਨ ਨਾਲ ਦੇਖ ਸਕਦੇ ਹੋ। ਇੱਥੇ ਦਿਖਾ ਦਿਓ। ਜਿਵੇਂ ਆਹ ਲਿਆ ਆਪਾਂ ਕਬੂਤਰ, ਠੀਕ ਹੈ ਜੀ ਆਪਣਾ, ਤੇ ਆਪਾਂ ਨੇ ਭਰਿਆ ਹੋਇਆ ਬੈਰੀ ਵਨ। ਆਹ ਇਹਦੀ ਬਈ ਸਿੱਪਾ, ਆਹ ਹੱਡੀ ਦੇ ਨਾਲ ਇੱਧਰ ਮਾਸ ਚ ਲਗਾ ਸਕਦੇ ਹਾਂ ਆਪਾਂ ਜੀ, ਆਹ ਹੱਡੀ ਨਾਲ ਮਾਸ ਦੇ ਵਿੱਚ। ਲਓ ਜੀ, ਹੌਲੀ ਹੌਲੀ ਲਾ ਦਿਓ ਇੱਥੇ, ਦੋ ਮਿੰਟ ਦੱਬ ਲਓ ਉਹਨੂੰ, ਦੱਬ ਕੇ ਰੱਖੋ ਬਸ, ਇੰਨੇ 'ਚ ਤਾਂ ਜੋ ਇਹ ਰਚ ਜਾਵੇ ਬਸ, ਇੰਨਾ ਕੁ ਕੰਮ ਹੈ। ਇਸੇ ਤਰ੍ਹਾਂ ਮੀਕਾ ਸੰਦਾ, ਮੀਕਾ ਸੰਦਾ ਲਗਾਉਣਾ ਸਿਰਫ ਇਹ ਤੀਜੇ ਟੱਕ ਤੱਕ ਜੀ, ਇੱਕ ਦੋ ਤੀਜੇ ਟੱਕ ਤੱਕ ਬਸ, ਇੰਨਾ ਕੁ ਲਗਾਉਣਾ ਇਹ ਮੀਕਾ ਸੰਦਾ। ਸੇਮ ਇੱਦਾਂ ਹੀ ਜਿੱਦਾਂ ਇਹ ਉਰਲੀ ਸਾਈਡ ਲਗਾਤਾ, ਉੱਤਰ ਦੇ ਧਿਆਨ ਰੱਖਿਓ, ਪਹਿਲਾਂ ਬੈਰੀ ਬਨ ਇੱਧਰਲੀ ਸਾਈਡ ਲਗਾਤਾ ਹੱਡੀ ਦੇ, ਤਾਂ ਆਹ ਦੇਖੋ ਇੱਥੇ ਲਗਾਇਆ ਸੀ ਆਪਾਂ, ਤਾਂ ਉਹ ਲਾਉਣਾ ਹੱਡੀ ਦੇ ਦੂਈ ਸਾਈਡ ਇੱਧਰ, ਠੀਕ ਹੈ ਜੀ। ਠੀਕ ਹੈ ਜੀ ਮੇਰੇ ਭਰਾ। ਤੇ ਇਹਨੂੰ ਸਿਰਿੰਜ ਨੂੰ ਹਮੇਸ਼ਾ ਧੋ ਕੇ ਦੁਬਾਰਾ ਰੱਖ ਲਓ ਜਦੋਂ ਕਿਸੇ ਹੋਰ ਕਬੂਤਰ ਦੇ ਯੂਜ਼ ਕਰਨੀ ਹੈ। ਉੱਦਾਂ ਵੀ ਇਹਦੇ ਵਿੱਚ ਦਵਾਈ ਜੰਮ ਗਈ ਤਾਂ ਖਰਾਬ ਹੋ ਜਾਣੀ ਹੈ, ਕਿਉਂਕਿ ਇਹਦਾ ਮੂੰਹ ਬਹੁਤ ਛੋਟਾ ਹੁੰਦਾ।
ਤੇ ਇਹਦੀ ਆਹ ਚੀਜ਼ ਸਾਂਭ ਕੇ ਰੱਖਿਓ ਭਰਾਵੋ, ਇਹਨੂੰ ਉੱਪਰ ਕੈਪ ਨੂੰ ਜ਼ਰੂਰ ਲਗਾਓ, ਠੀਕ ਹੈ ਜੀ। ਇਹ ਦੋਵੇਂ ਸਾਂਭ ਲਓ। ਤੇ ਜਿਹੜੇ ਕਬੂਤਰਾਂ ਨੂੰ ਗਰਦਨ ਵਾਲੀ ਬਿਮਾਰੀ ਆ ਜਾਂਦੀ ਹੈ ਬਾਈ, ਆਹ ਟਿੱਕਲ ਦਾ ਪਾਊਚ, ਇਹ 'ਤੇ ਪੱਚੀ ਕੁ ਰੁਪਈਏ ਪ੍ਰਿੰਟ ਰੇਟ ਆ, ਪੰਜ ਗ੍ਰਾਮ ਦਾ ਹੁੰਦਾ। ਇਹ ਮੇਰੇ ਭਰਾ ਲਿਆਇਓ। ਇਹ ਤੀਹ ਲੀਟਰ ਦੇ ਵਿੱਚ ਇੱਕ ਪਾਊਚ ਪੈਂਦਾ। ਪੰਦਰਾਂ ਕੁ ਲੀਟਰ ਪਾਣੀ ਪਾ ਕੇ ਉਹਦੇ ਵਿੱਚ ਅੱਧਾ ਪਾਊਚ ਪਾ ਲਓ ਇਹ। ਉਹਦੇ ਨਾਲ ਇੱਕ ਵਾਰੀ ਫੜ ਕੇ ਕਬੂਤਰਾਂ ਨੂੰ ਚੰਗੀ ਤਰ੍ਹਾਂ ਨਵਾ ਦਿਓ ਜੀ, ਚੁੰਝ ਬਾਹਰ ਰੱਖਿਓ ਬਸ, ਬਾਕੀ ਕਬੂਤਰ ਨੂੰ ਐਨ ਡੋਬ ਦਿਓ। ਅਤੇ ਜੋ ਵੀ ਜੂੰ, ਮੱਖੀ, ਚਿੱਚੜ ਚੁੱਚੜ ਕੁਛ ਵੀ ਆ, ਸਾਰਾ ਕੁਛ ਚੱਕ ਦਿੰਦੀ ਹੈ ਜੀ ਇਹ। ਅਤੇ ਜਿੰਨੇ ਇਹਨੂੰ ਖੁੱਡੇ 'ਚ ਵੀ ਸਪਰੇਅ ਮਾਰ ਦਿਓ, ਕਾਲੀ ਭੁੰਡੀ ਕੁਛ ਵੀ ਅੰਦਰ ਖੁੱਡੇ ਦੇ, ਉਹ ਵੀ ਮਰ ਜਾਂਦੀ ਆ। ਇਹ ਸਪਰੇਅ ਜ਼ਰੂਰ ਪੰਦਰਾਂ ਵੀਹ ਦਿਨਾਂ ਬਾਅਦ ਇੱਕ ਵਾਰੀ ਮਾਰਿਆ ਕਰੋ ਸਟਾਰਟਿੰਗ 'ਚ, ਫਿਰ ਚਾਹੇ ਮਹੀਨੇ ਬਾਅਦ ਇੱਕ ਵਾਰੀ ਮਾਰ ਦਿਆ ਕਰੋ। ਕੋਈ ਮਹਿੰਗੀ ਨਹੀਂ ਹੈਗੀ ਬਾਈ, ਵੈਰਕੋਨ ਐਸ ਕਿੰਨੀ ਮਹਿੰਗੀ ਹੈ ਬਾਈ, ਉਹ ਲੋਕ ਦੱਸਦੇ ਨੇ ਮਾਰਨ ਨੂੰ, ਮੈਂ ਕਹਿੰਦਾ ਜ਼ਰੂਰਤ ਹੀ ਨਹੀਂ ਉਹਦੀ। ਆਹ ਮਾਰੋ ਜੀ, ਇਹਦੇ ਨਾਲ ਨਵਾਓ ਕਬੂਤਰ ਮਹੀਨੇ 'ਚ ਇੱਕ ਵਾਰ, ਤਾਂ ਕਬੂਤਰ ਤੰਦਰੁਸਤ ਰਹਿੰਦੇ ਆ। ਜੀਵਾਂ, ਚਿੱਚੜ, ਮੱਖੀ ਸਾਰਾ ਕੁਛ ਉਤਰ ਜਾਂਦਾ ਬਾਈ ਇਹਦੇ ਨਾਲ ਕਬੂਤਰਾਂ ਦੇ ਖੰਭਾਂ 'ਚੋਂ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜ਼ਿਆਦਾ ਨਾ ਪਾਇਓ, ਕਈ ਵਾਰੀ ਐਲਰਜੀ ਕਰ ਜਾਂਦਾ ਕਬੂਤਰਾਂ ਦੀਆਂ ਕੱਛਾਂ 'ਚ। ਇਹ ਧਿਆਨ ਰੱਖਿਓ, ਜੇ ਬਾਈ ਦਾ ਵੀ ਕਿਸੇ ਦੇ ਕਬੂਤਰ ਨੂੰ ਐਲਰਜੀ ਕਰਦਾ ਕੱਛ ਦੇ ਵਿੱਚ, ਤਾਂ ਫਟਕੜੀ ਵਾਲੇ ਪਾਣੀ ਦੇ ਨਾਲ ਨਵਾ ਦਿਓ ਉਹਨੂੰ ਬਾਅਦ 'ਚ, ਠੀਕ ਆ ਜੀ। ਉਹਦੇ ਨਾਲ ਉਹ ਵੀ ਸਹੀ ਹੋ ਜਾਂਦੀ ਆ। ਇਹ ਵੀ ਨੋਟ ਕਰ ਲਓ ਮੇਰੇ ਭਰਾ ਧਿਆਨ ਨਾਲ, ਠੀਕ ਹੈ ਜੀ।
ਐਮ ਆਰ ਪੀ।
ਵੀਹ ਕੁ ਰੁਪਈਏ ਦਾ ਮਿਲ ਜਾਂਦਾ, ਪੱਚੀ ਰੁਪਈਏ ਲਿਖੀ ਹੋਈ ਹੈ ਐਮ ਆਰ ਪੀ। ਅਤੇ ਉਹ ਤੋਂ ਬਾਅਦ ਆ ਜਾਓ ਜੀ ਪੈਪਰਾਜਨ ਡੀਵਾਰਮਿੰਗ ਲਈ। ਪੈਪਰਾਜਨ ਵੀਰੇ ਇਹਦੇ ਨਾਲ ਦੀ ਲਓ, ਜਿਹੜੇ ਵੀ ਭਰਾਵਾਂ ਨੇ ਲੈਣੀ ਆ। ਤੀਹ ਐਮ ਐਲ ਦੀ ਆਉਂਦੀ ਆ ਇਹ, ਚੁਤਾਲੀ ਰੁਪਈਏ ਪ੍ਰਿੰਟ ਰੇਟ ਆ, ਚਾਲੀ ਕੁ ਰੁਪਈਏ ਦੀ ਮਿਲ ਜਾਂਦੀ ਹੈ ਜੀ ਇਹ। ਇਹਦਾ ਆਹ ਜਿਹੜਾ ਉੱਪਰਲਾ ਢੱਕਣ ਆ ਜੀ, ਇੱਕ ਢੱਕਣ ਦਸ ਕਬੂਤਰਾਂ ਦੀ ਡੋਜ਼ ਆ। ਕਈ ਵੀਰ ਪੁੱਛਦੇ ਨੇ ਵੀ ਕਿੰਨੇ ਲਾਈਏ ਕਿਵੇਂ ਨਾ, ਦਸ ਕਬੂਤਰਾਂ ਦੀ ਡੋਜ਼ ਆ ਜੀ। ਇੱਕ ਢੱਕਣ ਦੇ ਵਿੱਚ ਦਸ ਕਬੂਤਰਾਂ ਦਾ ਤੀਹ ਐਮ ਐਲ ਪਾਣੀ ਦੇ ਹਿਸਾਬ ਨਾਲ ਬਣਾ ਲਓ ਜੀ। ਤਿੰਨ ਸੌ ਐਮ ਐਲ ਪਾਣੀ ਦੇ ਵਿੱਚ ਇੱਕ ਢੱਕਣ ਪਾ ਕੇ ਦਸ ਕਬੂਤਰਾਂ ਨੂੰ ਤੀਹ ਤੀਹ ਐਮ ਐਲ ਲਾ ਦਿਓ, ਇਕੱਤੀ ਇਕੱਤੀ ਆ ਜੂਗੀ, ਠੀਕ ਹੈ ਮੇਰੇ ਭਰਾ। ਅਤੇ ਇੱਕ ਆਹ ਆਪਾਂ ਪਹਿਲਾਂ ਵੀ ਦੱਸਿਆ ਜੀ, A to Z vitamin and mineral, ਇੱਕ ਸੌ ਨੱਬੇ ਰੁਪਈਏ ਪ੍ਰਿੰਟ ਰੇਟ ਆ। ਇਹ ਤਾਂ ਉਤਰ ਗਿਆ ਪੈਸੇ ਮੇਰੇ ਤੋਂ ਦੇਣ ਲੱਗੇ ਕਿਤੇ। ਇੱਕ ਸੌ ਨੱਬੇ ਰੁਪਈਏ ਪ੍ਰਿੰਟ ਰੇਟ ਆ ਜੀ, ਇੱਕ ਸੌ ਅੱਸੀ ਦੀ ਮਿਲੀ ਆਪਾਂ ਨੂੰ। ਬਾਕੀ ਹਰੇਕ ਸ਼ਹਿਰ 'ਚ ਆਪੋ ਆਪਣਾ ਰੇਟ ਆ।
ਠੀਕ ਹੈ ਜੀ ਮੇਰੇ ਭਰਾ, ਇਹਦਾ ਵੀ ਇੱਕ ਢੱਕਣ ਜੀ ਇੱਕ ਲੀਟਰ ਪਾਣੀ 'ਚ ਘੋਲ ਕੇ ਸਾਰੇ ਹੀ ਬੱਚਿਆਂ ਨੂੰ, ਕਬੂਤਰਾਂ ਨੂੰ, ਸਭ ਨੂੰ ਦੇ ਸਕਦੇ ਹਾਂ। ਜੇ ਵੱਡੇ ਕਬੂਤਰਾਂ ਨੂੰ ਤੌੜੀਆਂ 'ਚ ਪਾਉਣੀ ਆ ਤਾਂ ਤੌੜੀ 'ਚ ਵੀ ਇੱਕ ਢੱਕਣ ਪਾ ਕੇ ਆਪਾਂ ਦੇ ਸਕਦੇ ਹਾਂ, ਪਰ ਉਹਦੇ ਵਿੱਚ ਵੇਸਟੇਜ ਵੱਧ ਜਾਂਦੀ ਹੈ। ਜੇ ਆਪਾਂ ਹੱਥਾਂ ਨਾਲ ਦੇ ਦਈਏ ਤਾਂ ਉਹ ਸਭ ਤੋਂ ਵਧੀਆ, ਹੱਥ ਨਾਲ ਦੇਵਾਂਗੇ। ਇਹਦਾ ਵੀ ਇੱਕ ਢੱਕਣ ਇੱਕ ਲੀਟਰ ਪਾਣੀ ਦੇ ਵਿੱਚ ਘੋਲ ਕੇ ਤੀਹ ਤੀਹ ਐਮ ਐਲ ਕਬੂਤਰਾਂ ਨੂੰ ਆ ਜਾਂਦਾ ਜੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜੀ, ਜਿੰਨਾ ਵੀ ਕਹਿ ਦਵੋ ਤੁਸੀਂ ਉਨਾ ਵਧੀਆ ਰਿਜ਼ਲਟ ਆ। ਠੀਕ ਹੈ ਮੇਰੇ ਭਰਾ। ਤੇ ਆਹ ਹੈਗੀ ਹੈ ਜੀ ਸਿਪਲੌਕਸ ਡੀ, ਜਿੱਦਾਂ ਕਬੂਤਰਾਂ ਦੇ ਬੱਚਿਆਂ ਦੀਆਂ ਜਾਂ ਕਬੂਤਰਾਂ ਦੀਆਂ ਅੱਖਾਂ ਆ ਜਾਂਦੀਆਂ ਨੇ, ਸਭ ਤੋਂ ਬੈਸਟ ਦਵਾਈ ਹੈ ਜੀ।
ਸਿਪਲੋਕਸ
ਠੀਕ ਹੈ ਜੀ। ਇਹ ਖੁੱਡੇ 'ਚੋਂ ਵਾਇਰਸ ਅੱਖਾਂ ਵਾਲਾ ਬਚਾਉਂਦਾ ਬਹੁਤ ਔਖਾ, ਪਰ ਇਹ ਆਪਾਂ ਜਿੱਦਾਂ ਬੱਚਿਆਂ ਦੀਆਂ ਸਵੇਰੇ ਅੱਖਾਂ ਧੋ ਕੇ ਉਹਦੇ ਵਿੱਚ ਅੱਖ 'ਚ ਇੱਕ ਇੱਕ ਡਰੋਪ ਪਾ ਸਕਦੇ ਹਾਂ ਆਪਾਂ ਸਵੇਰੇ ਸ਼ਾਮ ਅੱਖਾਂ ਸਾਫ਼ ਕਰਕੇ, ਇਹ ਦੋ ਕੁ ਦਿਨਾਂ ਦੇ ਵਿੱਚ ਐਨ ਸਹੀ ਕਰ ਦਿੰਦਾ ਜੀ। ਤੇ ਠੀਕ ਆ ਜੀ, ਬਾਕੀ ਆਪਾਂ ਪ੍ਰੋਪਰ ਰੋਜ਼ ਡੇਲੀ ਦੀ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ। ਅੱਜ ਖੁੱਡਿਆਂ ਦਾ ਪਾਣੀ ਪੂਣੀ ਸਾਫ਼ ਚੇਂਜ ਕਰਦੇ ਹਾਂ ਤੇ ਦਾਣਾ ਦੂਣਾ ਪਾਉਂਦੇ ਹਾਂ। ਬੱਚਿਆਂ ਦੀ ਪਰਵਰਿਸ਼ ਕਿਵੇਂ ਆ ਕਿਵੇਂ ਨਹੀਂ, ਆਪਣੇ ਬੱਚੇ ਦੇਖੋ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਉਂਦੇ ਆਪਾਂ ਆਪਣੇ ਬੱਚੇ ਜਿਹੜੇ ਆਪਾਂ ਪਲਾ ਰਹੇ ਹਾਂ ਬਾਈ। ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਕਬੂਤਰੀ ਦੇ ਬੱਚੇ ਹੋਰ ਕਬੂਤਰ ਛੱਡਤਾ, ਇਹਦੇ ਨਾਲ ਬੱਚੇ ਆ ਪਲ ਰਹੇ ਨੇ। ਬੱਚੇ ਥੋੜਾ ਥੋੜਾ ਮੂੰਹ ਮਾਰਦੇ ਨੇ ਤੇ ਨਾਲ ਕਬੂਤਰੀ ਚੋਗਾ ਦਊਗੀ। ਠੀਕ ਹੈ ਜੀ। ਤੇ ਆਹ ਆਪਾਂ ਕਬੂਤਰ ਛੱਡਤਾ ਆਪਣਾ ਇਹਦੇ ਨਾਲ। ਤੇ ਆਹ ਕਬੂਤਰੀ ਨੇ ਜੀ ਬੱਚਾ ਇੱਕ ਕੱਢ ਲਿਆ ਆਪਣੀ ਨੇ, ਡੱਬ ਵਾਲੀ ਨੇ, ਚੌਦਾਂ ਖੰਭੀ ਨੇ। ਠੀਕ ਹੈ ਜੀ। ਇੱਕ ਬੱਚਾ ਕੱਢ ਲਿਆ, ਇੱਕ ਮਰ ਗਿਆ ਇਹਦਾ ਆਂਡੇ 'ਚ। ਤੇ ਇਸ ਵਾਰ ਪਤਾ ਨਹੀਂ ਮੀਂਹ ਪੈ ਗਏ, ਇਸ ਵਾਰ ਬੱਚੇ ਦੋ ਤਿੰਨ ਕਬੂਤਰਾਂ ਦੇ ਫੇਰ ਮਰ ਗਏ, ਬਾਕੀਆਂ ਨੇ ਤਾਂ ਦੋ ਦੋ ਹੀ ਕੱਢੇ ਆ। ਤੇ ਆਹ ਦੇਖ ਸਕਦੇ ਹੋ ਜੀ ਜੋੜਾ, ਆਹ ਵੀ ਬੱਚਾ ਕੱਢਿਆ ਹੋਇਆ ਤੁਹਾਡੇ ਸਾਹਮਣੇ ਹੀ ਆ ਬੱਚਾ। ਠੀਕ ਹੈ ਜੀ। ਹੁਣ ਸਾਰਿਆਂ ਦਾ ਇਹਨਾਂ ਦਾ ਪਾਣੀ ਚੇਂਜ ਕਰਾਂਗੇ ਆਪਾਂ ਪ੍ਰੋਪਰ ਤਰੀਕੇ ਨਾਲ, ਤੇ ਫਿਰ ਇਹਨਾਂ ਨੂੰ ਫੀਡ ਫੂਡ ਪਾਉਂਦੇ ਆ ਦਾਣਾ ਸਾਰਾ। ਤੇ ਇੱਧਰ ਵੀ ਕਬੂਤਰ ਆਪਾਂ ਕਬੂਤਰੀ ਨਾਲ ਬਦਲਤਾ ਜੀ, ਆਹ ਛੱਡਤਾ ਕਬੂਤਰੀ ਨੇ ਆਂਡੇ ਫੇਰ ਲਾ ਲਏ, ਆਂਡੇ ਛੱਡ ਦਾਂਗੇ ਆਪਾਂ ਇਹ, ਕਿਉਂਕਿ ਇਹ ਕਬੂਤਰੀ ਦੇ ਆਪਣੇ ਉਹ ਜਿਹੜਾ ਪਹਿਲਾਂ ਕਬੂਤਰ ਚ ਕਾਲਾ ਚੀਨਾ ਛੱਡਿਆ ਸੀ, ਚਾਰ ਬੱਚੇ ਹੋ ਗਏ, ਦੋ ਪਹਿਲਾਂ ਉੱਧਰ ਪਲ ਗਏ ਤੇ ਦੋ ਆਹ ਪਲ ਰਹੇ ਨੇ ਜੀ। ਲਓ ਜੀ, ਇਹ ਵੀ ਕੱਲੀ ਕਬੂਤਰੀ ਪਾ ਰਹੀ ਹੈ ਇਹਨਾਂ ਨੂੰ। ਹੁਣ ਕਬੂਤਰ ਆਪਾਂ ਚੱਕਤਾ, ਇਹ ਨਾਲਾ ਨਵਾਂ ਛੱਡਿਆ ਤੇ ਝੋਲੀ ਭਰ ਗਈ ਹੋਣੀ ਆ, ਕਬੂਤਰ ਨਾਲ ਦੁਬਾਰਾ ਅੰਡੇ ਲਾ ਲਏ, ਆਂਡੇ ਛੱਡ ਦਾਂਗੇ ਜੀ ਆਪਾਂ। ਇਹ ਫੀਡ ਦਾ ਨਤੀਜਾ ਜੀ, ਰਿਜ਼ਲਟ ਬਹੁਤ ਜਲਦੀ ਆਂਡੇ ਲਾਉਂਦੀ ਹੈ ਫੀਡ, ਜਿੰਨਾ ਕਹਿੰਦਾ। ਠੀਕ ਹੈ ਜੀ। ਇੱਕ ਆਹ ਜੋੜਾ ਛੱਡਿਆ ਜੀ ਆਪਾਂ ਨੇ ਨਵਾਂ। ਠੀਕ ਹੈ ਜੀ, ਆਹ ਜੋੜਾ ਛੱਡਿਆ ਆਪਾਂ ਨੇ ਨਵਾਂ। ਤੇ ਇਹਨਾਂ ਸਾਰਿਆਂ ਦਾ ਪਾਣੀ ਬਦਲਣਾ ਜੀ। ਹਲੇ ਆਪਾਂ ਚੜ੍ਹੇ ਸੀ ਛੱਤ ਤੇ, ਟਾਈਮ ਹਲੇ ਹੋਇਆ ਆਪਣੇ ਕੋਲ ਸਾਢੇ ਸੱਤ ਦਾ।
ਸਵੇਰੇ ਮਾਰਨਿੰਗ ਟਾਈਮ ਆ। ਇੱਕ ਆਹ ਜੋੜਾ ਛੱਡਿਆ ਸੀ, ਇਹਨੇ ਵੀ ਆਂਡੇ ਲਾਏ ਹੋਏ ਨੇ ਭਰਾਵੋ। ਠੀਕ ਹੈ ਜੀ। ਤੇ ਬਾਕੀ ਚਲੋ ਖੁੱਡੇ 'ਚ ਉੱਧਰ ਤਾਂ ਹੈਗੀ ਆ। ਤੇ ਆਹ ਬੱਚੇ ਦਿਖਾ ਦਈਏ ਜਿਹੜੇ ਉੱਧਰੋਂ ਚੱਕ ਕੇ ਆਪਾਂ ਇੱਧਰ ਛੱਡੇ ਸੀਗੇ ਤੇ ਆਪਣੇ ਆਪ ਚੁਗਣ ਲੱਗ ਗਏ ਨੇ ਇਹ। ਬੱਚੇ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਆ ਬੈਠੇ ਨੇ ਆਪਣੇ ਸਾਰੇ ਜੀ ਉੱਤੇ। ਆ ਬੱਚੇ ਦੀਆਂ ਅੱਖਾਂ ਆ ਗਈਆਂ ਸੀ ਤੇ ਸਿਪਲੌਕਸ ਡੀ ਨਾਲੇ ਬਾਈ ਆਪਾਂ ਸਹੀ ਕਰੀ ਆ, ਕੱਲ੍ਹ ਪਾਈ ਆ, ਮਾੜੀ ਮਾੜੀ ਗਿਰਦੀ ਜਿਹੀ ਰਹਿ ਗਈ ਆ ਦੇਖੋ। ਤੇ ਹੁਣ ਫੇਰ ਆਪਾਂ ਇਹਨਾਂ ਨੂੰ ਧੋ ਕੇ ਸਿਪਲੌਕਸ ਡੀ ਪਾ ਦਾਂਗੇ ਇਹਦੇ ਬੱਚੇ ਦੇ। ਠੀਕ ਹੈ ਜੀ। ਲਓ ਜੀ, ਬੱਚੇ ਸਾਰੇ ਆਪਣੇ ਵਾਹਿਗੁਰੂ ਦੀ ਮਿਹਰ ਨਾਲ ਤੰਦਰੁਸਤ ਬੈਠੇ ਨੇ। ਠੀਕ ਹੈ ਜੀ, ਓਕੇ ਜੀ, ਫਿਰ ਧੰਨਵਾਦ ਜੀ, ਲਵ you ਆਪਣੀ ਵੀਡੀਓ ਨੂੰ ਪਿਆਰ ਦੇਣ ਲਈ। ਤੇ ਆਪਣੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਿਆ ਕਰੋ ਮੇਰੇ ਭਰਾ। ਜਿਹੜੀ ਚੀਜ਼ ਦੀ ਨਹੀਂ ਸਮਝ ਹੈਗੀ ਪੁੱਛ ਲਿਆ ਕਰੋ ਵੀਰੇ, ਜਿਹੜੀ ਚੀਜ਼ ਦੀ ਆਪਾਂ ਨੂੰ ਸਮਝ ਹੋਊਗੀ ਆਪਾਂ ਉਹੀ ਦੱਸਾਂਗੇ, ਜਿਹੜੀ ਚੀਜ਼ ਦੀ ਆਪਾਂ ਨੂੰ ਸਮਝ ਨਹੀਂ ਹੈਗੀ ਆਪਾਂ ਸਾਫ਼ ਦੱਸ ਦਈਦਾ ਬਾਈ ਆਹ ਚੀਜ਼ ਆਪਾਂ ਵਰਤੀ, ਆਹ ਚੀਜ਼ ਨਹੀਂ ਵਰਤੀ। ਆਪਾਂ ਉਹੀ ਦੱਸਦੇ ਹਾਂ ਬਾਈ ਜੋ ਆਪਾਂ ਨੇ ਵਰਤੀਆਂ ਤੇ ਰਿਜ਼ਲਟ ਲਿਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ। ਤੇ ਬਹੁਤ ਬਾਈਆਂ ਦੇ ਫੋਨ ਵੀ ਆਉਂਦੇ ਨੇ, ਆਪਾਂ ਦੱਸਦੇ ਹਾਂ ਬਾਈ। ਕਈ ਵਾਰੀ ਨਹੀਂ ਚੱਕਿਆ ਜਾਂਦਾ ਤਾਂ ਆਪਾਂ ਫ੍ਰੀ ਟਾਈਮ ਹੋ ਕੇ ਲਗਾ ਵੀ ਲਈਦਾ ਵਾਪਸ, ਤੇ ਜਾਂ ਦੁਬਾਰਾ ਮੇਰੇ ਭਰਾ ਕਰ ਸਕਦੇ ਨੇ, ਕਿਉਂਕਿ ਮੈਂ ਜੋਬ ਕਰਦਾ ਉੱਥੇ ਕਈ ਵਾਰੀ ਨਹੀਂ ਚੱਕਿਆ ਜਾਂਦਾ ਜੀ। ਠੀਕ ਹੈ ਜੀ, ਧੰਨਵਾਦ ਸਾਰੇ ਭਰਾਵਾਂ ਦਾ।